ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ 22 ਮੰਜੀਆਂ ਤੇ 52 ਪੀੜੇ ਸਥਾਪਿਤ ਕਰਨੇ। ਪਿਆਰੀ ਸਾਧ ਸੰਗਤ ਜੀਓ, ਸਿੱਖੀ ਦਾ ਪ੍ਰਚਾਰ ਪ੍ਰਸਾਰ ਪੂਰੇ ਹਿੰਦੁਸਤਾਨ ਵਿੱਚ ਕਰਨ ਲਈ guru amardas ji ਨੇ ਜਿੱਥੇ ਆਪ ਕਈ ਪ੍ਰਚਾਰਕ ਦੌਰੇ ਕੀਤੇ, ਉੱਥੇ ਉਹਨਾਂ ਨੇ ਇਸ ਕਾਰਜ ਲਈ 22 ਮੰਜੀਆਂ ਅਤੇ 52 ਪੀੜੇ ਵੀ ਸਥਾਪਿਤ ਕੀਤੇ। ਗੁਰੂ ਸਾਹਿਬ ਜੀ ਦੇ ਆਦੇਸ਼ ਅਤੇ ਆਸ਼ੇ ਅਨੁਸਾਰ ਇਹਨਾਂ ਮੰਜੀਦਾਰਾਂ ਨੇ ਆਪੋ ਆਪਣੇ ਇਲਾਕਿਆਂ ਵਿੱਚ ਸਿੱਖੀ ਦਾ ਖੂਬ ਪ੍ਰਚਾਰ ਪ੍ਰਸਾਰ ਕੀਤਾ। ਇਹਨਾਂ ਮੰਜੀਦਾਰਾਂ ਵਿੱਚ ਕਈ ਬੀਬੀਆਂ ਅਤੇ ਇਸਲਾਮ ਤੋਂ ਸਿੱਖ ਸੱਜ ਚੁੱਕੇ ਪ੍ਰਚਾਰਕ ਵੀ ਸ਼ਾਮਿਲ ਸਨ। ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਬੜੀ ਦੂਰ ਅੰਦੇਸ਼ਤਾ ਨਾਲ ਪਹਿਲਾਂ ਮੰਜੀਦਾਰ ਤੇ ਫਿਰ ਉਹਨਾਂ ਦੇ ਅਧੀਨ ਕੁਝ ਪੀੜ੍ਹੇਦਾਰ ਸਥਾਪਿਤ ਕੀਤੇ। ਮੰਜੀਦਾਰ ਜਿੱਥੇ ਆਪ ਸਿੱਖੀ ਪ੍ਰਚਾਰ ਲਈ ਤਤਪਰ ਸਨ, ਉੱਥੇ ਉਹਨਾਂ ਅਧੀਨ ਆਉਣ ਵਾਲੇ ਪੀੜ੍ਹੀਦਾਰਾਂ ਦੀ ਅਗਵਾਈ ਕਰਨੀ ਤੇ ਸਾਰੀ ਰਿਪੋਰਟ ਸਾਲ ਵਿੱਚ ਦੋ ਵਾਰ ਗੁਰੂ ਸਾਹਿਬ ਜੀ ਤੱਕ ਪਹੁੰਚਾਉਣੀ ਵੀ ਉਹਨਾਂ ਦੀ ਜ਼ਿੰਮੇਵਾਰੀ ਸੀ। ਇਹਨਾਂ ਮੰਜੀਦਾਰਾਂ ਦੇ ਪ੍ਰਚਾਰ ਪ੍ਰਸਾਰ ਸਦਕਾ ਸਿੱਖੀ ਪੂਰੇ ਹਿੰਦੁਸਤਾਨ ਵਿੱਚ ਫੈਲ ਗਈ ਤੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੱਕ ਹਿੰਦੁਸਤਾਨ ਦਾ ਕੋਈ ਵੀ ਕੋਨਾ ਅਜਿਹਾ ਨਹੀਂ ਸੀ ਜਿੱਥੇ ਸਿੱਖ ਨਹੀਂ ਰਹਿੰਦੇ ਸਨ। ਇਹ ਮੰਜੀਦਾਰ ਸਾਲ ਵਿੱਚ ਦੋ ਵਾਰ ਇਲਾਕੇ ਦੀ ਸੰਗਤ ਸਮੇਤ ਗੋਇੰਦਵਾਲ ਸਾਹਿਬ ਵਿਖੇ ਆ ਕੇ ਗੁਰੂ ਜੀ ਕੋਲ ਪਹੁੰਚਦੇ ਸਨ ਅਤੇ ਸਿਧਾਂਤਕ ਨੁਕਤਿਆਂ ਤੇ ਪ੍ਰਚਾਰ ਵਿੱਚ ਆ ਰਹੀਆਂ ਔਕੜਾਂ ਬਾਰੇ ਗੁਰੂ ਸਾਹਿਬ ਜੀ ਤੋਂ ਅਗਵਾਈ ਲੈਂਦੇ ਅਤੇ ਆਪ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਤੇ ਸੰਗਤਾਂ ਨੂੰ ਵੀ ਦਰਸ਼ਨ ਕਰਵਾਉਂਦੇ। ਗੁਰੂ ਸਾਹਿਬ ਜੀ ਨੇ ਇਹ ਜੋ 22 ਮੰਜੀਦਾਰ ਥਾਪੇ ਸਨ, ਉਹ ਬਹੁਤ ਗੁਰਮੁਖ, ਗੁਰਸਿੱਖ ਅਤੇ ਗੁਰਮਤਿ ਦੇ ਗਿਆਤਾ ਹੁੰਦੇ ਸਨ, ਤਾਂ ਕਿ ਉਹ ਆਪਣੇ ਗਿਆਨ ਅਤੇ ਉੱਚੇ ਸੁੱਚੇ ਜੀਵਨ ਰਾਹੀਂ ਹਰ ਥਾਂ ਉੱਤੇ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ 22 ਮੰਜੀਆਂ ਤੇ 52 ਪੀੜੇ ਸਥਾਪਿਤ ਕਰਨੇ। ਪਿਆਰੀ ਸਾਧ ਸੰਗਤ ਜੀਓ, ਸਿੱਖੀ ਦਾ ਪ੍ਰਚਾਰ ਪ੍ਰਸਾਰ ਪੂਰੇ ਹਿੰਦੁਸਤਾਨ ਵਿੱਚ ਕਰਨ ਲਈ guru amardas ji ਨੇ ਜਿੱਥੇ ਆਪ ਕਈ ਪ੍ਰਚਾਰਕ ਦੌਰੇ ਕੀਤੇ, ਉੱਥੇ ਉਹਨਾਂ ਨੇ ਇਸ ਕਾਰਜ ਲਈ 22 ਮੰਜੀਆਂ ਅਤੇ 52 ਪੀੜੇ ਵੀ ਸਥਾਪਿਤ ਕੀਤੇ। ਗੁਰੂ ਸਾਹਿਬ ਜੀ ਦੇ ਆਦੇਸ਼ ਅਤੇ ਆਸ਼ੇ ਅਨੁਸਾਰ ਇਹਨਾਂ ਮੰਜੀਦਾਰਾਂ ਨੇ ਆਪੋ ਆਪਣੇ ਇਲਾਕਿਆਂ ਵਿੱਚ ਸਿੱਖੀ ਦਾ ਖੂਬ ਪ੍ਰਚਾਰ ਪ੍ਰਸਾਰ ਕੀਤਾ। ਇਹਨਾਂ ਮੰਜੀਦਾਰਾਂ ਵਿੱਚ ਕਈ ਬੀਬੀਆਂ ਅਤੇ ਇਸਲਾਮ ਤੋਂ ਸਿੱਖ ਸੱਜ ਚੁੱਕੇ ਪ੍ਰਚਾਰਕ ਵੀ ਸ਼ਾਮਿਲ ਸਨ। ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਬੜੀ ਦੂਰ ਅੰਦੇਸ਼ਤਾ ਨਾਲ ਪਹਿਲਾਂ ਮੰਜੀਦਾਰ ਤੇ ਫਿਰ ਉਹਨਾਂ ਦੇ ਅਧੀਨ ਕੁਝ ਪੀੜ੍ਹੇਦਾਰ ਸਥਾਪਿਤ ਕੀਤੇ। ਮੰਜੀਦਾਰ ਜਿੱਥੇ ਆਪ ਸਿੱਖੀ ਪ੍ਰਚਾਰ ਲਈ ਤਤਪਰ ਸਨ, ਉੱਥੇ ਉਹਨਾਂ ਅਧੀਨ ਆਉਣ ਵਾਲੇ ਪੀੜ੍ਹੀਦਾਰਾਂ ਦੀ ਅਗਵਾਈ ਕਰਨੀ ਤੇ ਸਾਰੀ ਰਿਪੋਰਟ ਸਾਲ ਵਿੱਚ ਦੋ ਵਾਰ ਗੁਰੂ ਸਾਹਿਬ ਜੀ ਤੱਕ ਪਹੁੰਚਾਉਣੀ ਵੀ ਉਹਨਾਂ ਦੀ ਜ਼ਿੰਮੇਵਾਰੀ ਸੀ। ਇਹਨਾਂ ਮੰਜੀਦਾਰਾਂ ਦੇ ਪ੍ਰਚਾਰ ਪ੍ਰਸਾਰ ਸਦਕਾ ਸਿੱਖੀ ਪੂਰੇ ਹਿੰਦੁਸਤਾਨ ਵਿੱਚ ਫੈਲ ਗਈ ਤੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੱਕ ਹਿੰਦੁਸਤਾਨ ਦਾ ਕੋਈ ਵੀ ਕੋਨਾ ਅਜਿਹਾ ਨਹੀਂ ਸੀ ਜਿੱਥੇ ਸਿੱਖ ਨਹੀਂ ਰਹਿੰਦੇ ਸਨ। ਇਹ ਮੰਜੀਦਾਰ ਸਾਲ ਵਿੱਚ ਦੋ ਵਾਰ ਇਲਾਕੇ ਦੀ ਸੰਗਤ ਸਮੇਤ ਗੋਇੰਦਵਾਲ ਸਾਹਿਬ ਵਿਖੇ ਆ ਕੇ ਗੁਰੂ ਜੀ ਕੋਲ ਪਹੁੰਚਦੇ ਸਨ ਅਤੇ ਸਿਧਾਂਤਕ ਨੁਕਤਿਆਂ ਤੇ ਪ੍ਰਚਾਰ ਵਿੱਚ ਆ ਰਹੀਆਂ ਔਕੜਾਂ ਬਾਰੇ ਗੁਰੂ ਸਾਹਿਬ ਜੀ ਤੋਂ ਅਗਵਾਈ ਲੈਂਦੇ ਅਤੇ ਆਪ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਤੇ ਸੰਗਤਾਂ ਨੂੰ ਵੀ ਦਰਸ਼ਨ ਕਰਵਾਉਂਦੇ। ਗੁਰੂ ਸਾਹਿਬ ਜੀ ਨੇ ਇਹ ਜੋ 22 ਮੰਜੀਦਾਰ ਥਾਪੇ ਸਨ, ਉਹ ਬਹੁਤ ਗੁਰਮੁਖ, ਗੁਰਸਿੱਖ ਅਤੇ ਗੁਰਮਤਿ ਦੇ ਗਿਆਤਾ ਹੁੰਦੇ ਸਨ, ਤਾਂ ਕਿ ਉਹ ਆਪਣੇ ਗਿਆਨ ਅਤੇ ਉੱਚੇ ਸੁੱਚੇ ਜੀਵਨ ਰਾਹੀਂ ਹਰ ਥਾਂ ਉੱਤੇ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।